ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਵੀਡੀਓ ਦੀ ਸ਼ੁਰੂਆਤ ਕਰਨ। ਅੱਜ ਆਏ ਸੀ ਖਾਦ ਚੱਕਣ ਵਾਸਤੇ ਤੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਚੱਲਦਾ ਕੰਮਕਾਰ। ਸੁਸਾਇਟੀ ਦੇ ਵਿੱਚ ਆ ਗਏ ਸੀ ਆ ਗਏ ਸੀ ਸੁਸਾਇਟੀ ਦੇ ਵਿੱਚ ਤੇ ਲੱਗੇ ਆ ਫਿਰ ਟਰਾਲੀ ਟਰੂਲੀ ਬੈਕ ਲਾਉਣ ਤੇ ਦਿਖਾਉਂਦੇ ਆ ਕੰਮਕਾਰ, ਚੱਕਦੇ ਆ ਖਾਦ। ਲਓ ਜੀ, ਲਾਈਏ ਟਰਾਲੀ ਪਿੱਛੇ ਬੈਕ।
ਲਓ ਜੀ, ਹੋ ਗਈ ਟਰਾਲੀ ਲੋਡ, ਲਾਤਾ ਡਾਲਾ ਤੇ ਚੱਲੀਏ ਆਪਾਂ। ਸਮਾਨ ਆ ਗਿਆ ਪੂਰਾ ਵਿੱਚ, ਪੇਟੀਆਂ।
ਸਮਾਨ ਆ ਗਿਆ, ਡਾਲਾ ਢੁਆਇਆ ਨਹੀਂ ਟਰਾਲੀ। ਉਹ ਕਰੋ ਥੱਲੇ ਪੇਟੀਆਂ।
ਡਾਲਾ ਦੂਜਾ ਲਾ, ਉਹ ਕੁੰਡਾ ਲਾ ਵਿੱਚ।
ਬਸ ਕੋਈ ਗੱਲ ਨਹੀਂ। चलो कोई नहीं। साथी ऊपर चढ़ के ना वो पेटी को ऐसे नीचे कर दे। जो ये साइड साइड वाला है ना थैला, जैसे ये गिरने वाला है, इसको दुख रहा नहीं जरा पहले ना ये सभी पेटी पेटी इसके ऊपर कर दो, यहाँ पर चारों पेटी, ठीक है, रख के ना यहाँ पर। फिर जो साइड वाला तीनों थैला है, एक इधर से गिरने वाला है उसको बीच में कर लो, ऐसे ऊपर ऊपर बीच में कर लो।
ਆ ਪੇਟੀਆਂ ਥੱਲੇ ਤਾਰ ਦੇ,
ऊपर चढ़ साथी, लगा, हाँ इतने लगा दे इसके साथ है इतने तुम ही ऊपर चढ़ दो। फिर ना जो ये गिरने वाला थैला है ना, जैसे वो आगे है गिरने वाला, उसको बीच में फेंक दो।
हाँ हाँ
इसको उठाओ,
ਇੱਥੇ ਥੱਲੇ ਰੱਖ ਦੇ ਪੈਰਾਂ 'ਚ, ਬਸ ਇੱਥੇ ਰੱਖ ਦੇ, ਇੱਥੇ ਨੀਚੇ ਰੱਖ ਦੇ ਪੈਰ ਮੇ। ਹਾਂ, ਸਿੱਧਾ ਖੜਾ ਕਰ ਦੇ, ਨੀਚੇ ਕਰ ਦੇ ਚਾਹੇ। ਉਹ ਵੀ ਪੇਟੀਆਂ ਨੀਚੇ ਰੱਖ ਦੇ।
ये तो नहीं गिरेगा मेरे
ਆ ਕੈਨੀ ਪਰਾਂ ਨੂੰ ਕਰ ਦੇ ਨਾ,
कहा जाता है
ਕੈਨੀ ਨੀਚੇ ਨਾ ਆ ਜਾਏ ਕਿਤੇ, ਟੁੱਟ ਜਾਏਗਾ। ਕੈਨੀ ਉੱਪਰ ਰੱਖ ਦੇ ਚਾਹੇ, ਆਹ ਥੱਲੇ ਰੱਖ ਦੇ, ਇੱਥੇ ਰੱਖ ਦੇ ਪੈਰਾਂ 'ਚ।
पेटी टूट जाएगी यार।
ਨਹੀਂ ਟੁੱਟਦੀਆਂ, ਥੱਲੇ ਖਾਲੀ ਦੇ ਪਈ ਥੱਲੇ।
ये ना नहीं आवा है।
चल तुम ही ऊपर चला गया, तुम ही ऊपर चला जाओ, साइड वाला थैला है उसको ऊपर कर दो।
ਹਾਂ, ਬਸ ਗੱਬੇ ਗੱਬੇ ਵਾਲਾ। ਬਾਕੀ ਤੇ ਠੀਕ ਨੇ ਸਾਰੇ,
इधर वाला ठीक है, परली साइड से देखो गिरने वाला है जो।
ਉਧਰ ਵੀ ਸੈੱਟ ਨੇ।
एक बंदा उधर बैठ जाओ, एक बंदा उधर बैठ जाओ,
ਬਸ ਇਹ ਤਾਂ ਬੀਚ ਵਾਲਾ ਤਾਂ ਠੀਕ ਹੈ। ਇਹਨੂੰ ਹਾਂ, ਇਹ ਇੱਥੇ ਕਰ ਦੇ, ਉਹਨੂੰ ਵੀ ਖਿੱਚ ਲੈ ਅੱਗੇ ਨੂੰ ਬਸ। ਬਾਕੀ ਤੇ ਸੈੱਟ ਨੇ ਸਾਰੇ ਯਾਰ,
बैठ जाओ, एक इधर बैठो, एक इधर साइड पर बैठ जाओ,
ਬਾਕੀ ਸੈੱਟ ਨੇ ਸਾਰੇ।
हाँ राह दे राह दे नहीं ये
ਚੱਲ ਚੱਲੀਏ,
एक इधर बैठ जाओ, दोनों तरफ ध्यान भी रखियो।
ला कोनो है।
ਚੱਲੀਏ,
चल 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 चल।
अरे बे
ਚਲੋ ਜੀ। ਰੇ ਦਾ ਦੋ ਸੌ ਥੈਲਾ ਲੱਦਿਆ।
ਹੁਣ ਜਾ ਕੇ ਹਾਂਜੀ ਆ ਗਏ ਸੀ ਟਰਾਲੀ ਲੈ ਕੇ ਘਰ ਤੇ ਹੁਣ ਲੱਗੇ ਆ ਯੂਰੀਆ ਤਾਰਨ। ਦਿਖਾਉਂਦੇ ਆ ਕੰਮ ਕਾਰ ਅਗਲਾ। ਚਲੋ ਜੀ, ਕਰਦੇ ਆ ਸ਼ੁਰੂ। ਇਹਨਾਂ ਦੇ ਕੋਈ ਕਰੀ ਜਾਣੀ ਸੀ। ਆ ਖੋਲੀਏ ਗੱਲ। ਕੱਢ ਦੇ, ਕੱਢ ਦੇ। ਉਤਰੋ, ਚੱਲਣ ਦੇ, ਚੱਲੀ ਜਾਂਦੇ, ਚੱਲੀ ਜਾਂਦੇ।
ये और एक दिन गिरे वाला है।
ਨਾ ਨਾ, ਚੱਲੀ ਜਾਂਦੇ, ਬਸ ਤੂੰ ਆ ਵਿੱਚੋਂ ਕੱਟ ਦਾਂਗੇ ਜਿਹੜੀ। ਚੱਲੀ ਜਾਂਦੇ, ਉਤਰੀ ਜਾਂਦੇ।
ਕੱਟਣ ਦੀ ਲੋੜ ਹੀ ਨਹੀਂ, ਆਵਾਜ਼ ਕੱਟ ਦਵਾਂਗੇ, ਫਿਰ ਤੁਸੀਂ ਆਪਣੀ ਆਵਾਜ਼ ਐਡ ਕਰ ਲੈਣਾ। ਨਹੀਂ ਨਹੀਂ।
ਸਿੱਧਾ ਰੱਖ ਇਹਨੂੰ, ਟੇਢਾ ਨਾ ਕਰ।
ਉਹ
गिर गिर गए रे भले।
ਉਹਲੇ ਬੈਠਦਾ।
इसको ऊपर रख दो, ऊपर ले पड़।
ਇਹਨੂੰ ਯੂਰੀਆ ਤੇ ਲਾ ਦਈਏ
ਕਿਹਨੂੰ?
ਸਲਫਰ ਨੂੰ।
ਇਹਨੂੰ ਇੱਧਰ ਕਰ ਦਿੰਦੇ।
ਪਾਪਾ, ਪਾਪਾ, ਬਸ ਕਿ ਨਹੀਂ ਹੈ, ਵਾਧੂ ਹੈ।
ਵਿੱਚ ਵਿੱਚ ਵੇਖ ਕੇ ਕੱਟਦਾ।
ਹਾਂਜੀ, ਯੂਰੀਆ ਉਤਰ ਗਿਆ ਜੀ ਸਾਰਾ। ਦੋ ਸੌ ਥੈਲਾ ਆਪਾਂ ਇੱਧਰ ਤਾਰਤਾ ਤੇ ਪਚਵੰਜਾ ਸੱਠ ਕੁ ਥੈਲੇ ਆ ਪਏ ਨੇ। ਇਹ ਆਪਣੇ ਕਣਕ ਦੇ ਬਚ ਗਏ ਸੀ ਉਦੋਂ। ਇਸ ਵਾਰ ਆਪਾਂ ਘੱਟ ਹੀ ਪਾਇਆ ਯੂਰੀਆ ਤੇ ਵਿੱਚ ਵਿੱਚ ਤਾਂ ਆਪਾਂ ਢਾਈ ਥੈਲੇ ਹੀ ਪਾਏ ਨੇ ਕਣਕ ਦੇ ਵਿੱਚ, ਤੇ ਵਿੱਚ ਆਪਾਂ ਤਿੰਨ ਥੈਲੇ ਪੈ ਗਏ। ਜਿਹਨੂੰ ਪਾਣੀ ਲਾਇਆ ਸੀ ਉਹਨੂੰ ਤਿੰਨ ਥੈਲੇ ਪੈ ਗਏ, ਜਿਹਨੂੰ ਨਹੀਂ ਸੀ ਲਾਇਆ ਉਹਨੂੰ ਦੋ ਢਾਈ ਥੈਲਿਆਂ ਦੇ ਉੱਤੇ ਹੀ ਕੰਮ ਨਿਬੜਿਆ ਆਪਣਾ। ਤੇ ਲਓ ਜੀ, ਹੁਣ ਦੇਖਦੇ ਹਾਂ ਅਗਲੇ ਕੰਮ ਕਾਰ। ਆ ਖੜਿਆ ਆਪਣਾ, ਚੱਲਦਾ ਸੀ ਕੰਮ ਪਿਆ, ਚੱਲਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਟਰਾਲੀ ਧੁਆਈ ਦਾ। ਲਓ ਜੀ, ਬਣ ਗਈ ਗੱਲ, ਹੋ ਗਈ ਧੁਆਈ ਪੂਰੀ। ਡੀਜ਼ਲ ਮਰਵਾਤਾ, ਡੀਜ਼ਲ ਮਰਵਾ ਕੇ ਕਰਤੀ ਸਫਾਈ ਪੂਰੀ ਐਨ ਓਕੇ। ਤੇ ਹੁਣ ਆਪਾਂ ਇਹਨੂੰ ਲਾ ਦਿਆਂਗੇ ਸ਼ੈੱਡ 'ਚ। ਲਓ ਜੀ, ਚਮਕ ਗਈ ਰਾਣੀ। ਚੀਜ਼ਾਂ ਇਹਦਾ ਬਾਈ ਸੰਭਾਲ ਰੱਖਿਆ ਕਰੋ। ਲਓ ਜੀ, ਕਰੋ ਚੈੱਕ ਪਿੱਛੋਂ ਵੀ। ਲਓ ਜੀ, ਚਲੋ ਫਿਰ ਪਾਉਂਦੇ ਆ ਚਾਲੇ ਪਿੰਡ ਨੂੰ।